ਮੇਰਾ ਨਾਮ ਸੁਸ਼ਮਾ ਸ਼ਰਮਾ।
ਕੀ ਗੱਲਬਾਤ ਹੋਈ?
ਮੈਂ ਨਾ ਆਪਣੀ ਸਿਸਟਰ ਨਾਲ ਅੱਜ ਜਲੰਧਰ ਗਈ ਦੀ ਉਹਨਾਂ ਦਾ ਪਟੇਲ ਹਸਪੀਟਲ ਚੈੱਕਅਪ ਕਰਵਾਉਣ ਵਾਸਤੇ, ਤੇ ਵਾਪਸੀ ਤੇ ਉਹਨਾਂ ਨੇ ਮੈਨੂੰ ਸੜਕ ਦੇ ਮੋੜ ਤੇ, ਮੈਂ ਟੈਕਸੀ ਵਾਲੇ ਤੋਂ ਉਤਰੀ ਹਾਂ, ਮੈਂ ਕਿਹਾ ਨਾ ਕਿ ਮੈਂ ਪੈਦਲ ਚਲੀ ਜਾਂਦੀ ਹਾਂ। ਬਸ ਉਹ ਮੈਂ ਆਪਣੀ ਗਲੀ 'ਚ, ਸ਼ਾਹ ਕਲੋਨੀ 'ਚ, ਗੁਰਦੁਆਰੇ ਵਾਲੀ ਗਲੀ ਦੇ ਵਿੱਚ ਪੈਦਲ ਆ ਰਹੀ ਸੀ ਤੇ ਸਾਡੇ ਪੜੋਸੀ ਆ ਉਹ, ਉਹਨਾਂ ਦੀ ਬੇਟੀ ਦਾ ਨਾਮ ਮੈਨੂੰ ਪਤਾ ਅੰਜਲੀ ਆ, ਉਹ ਕਾਫੀ ਟਿਊਸ਼ਨ ਵਰਕ ਕਰਦੇ ਨੇ। ਉਹਨਾਂ ਦੇ ਘਰ ਦੇ ਬਾਹਰ ਗੇਟ ਦੇ ਕੋਲ ਦੋ ਮੋਟਰਸਾਈਕਲ ਵਾਲੇ ਖੜੇ ਸੀ, ਬੈਠੇ ਦੇ ਸੀ ਮਤਲਬ। ਮੈਂ ਉੱਥੋਂ ਕ੍ਰਾਸ ਕੀਤਾ ਤੇ ਅੱਗੇ ਭੈਣ ਜੀ ਜਿਹੜੇ ਮੇਰੇ ਨਾਲ ਖੜੇ, ਇਹਨਾਂ ਦੀ ਬਹੂ ਆਪਣੇ ਬੇਟੇ ਨੂੰ ਘੁਮਾ ਆਈ ਸੀ। ਮੈਂ ਉਹਨਾਂ ਕੋਲ ਖੜੀ ਹੋ ਗਈ। ਮੈਂ ਅੱਗੇ ਉਹਨੇ ਹੱਥ ਕੀਤੇ ਬੱਚੇ ਨੂੰ ਚੁੱਕਣ ਵਾਸਤੇ। ਮੈਂ ਆਪਣੇ ਮੋਢੇ ਤੇ ਬੈਗ ਪਾਇਆ ਦਾ ਸੀ, ਉਹਨਾਂ ਪਿੱਛੋਂ ਆ ਕੇ ਮੇਰਾ ਬੈਗ ਖਿੱਚਿਆ ਤੇ ਮੈਨੂੰ ਸਮਝ ਨਹੀਂ ਆਈ ਕਿ ਕੀ ਹੋਇਆ। ਪਹਿਲੇ ਮੈਨੂੰ ਡਾਊਟ ਹੋਇਆ ਕਿ ਸ਼ਾਇਦ ਮੇਰਾ ਬੇਟਾ ਆਇਆ, ਉਹਨੇ ਮੈਨੂੰ ਸ਼ਰਾਰਤ ਕੀਤੀ ਹੈ ਕਿ ਮੰਮੀ ਚੱਲੇ ਜਾ ਰਿਹਾ। ਫਿਰ ਮੈਂ ਪਿੱਛੇ ਮੁੜ ਕੇ ਦੇਖਿਆ, ਉਹਨੇ ਬੜੀ ਜ਼ੋਰ ਦੀ ਖਿੱਚਿਆ। ਫਿਰ ਮੈਨੂੰ ਪਤਾ ਲੱਗਿਆ ਕਿ ਇਹ ਤੇ ਮੇਰੇ ਨਾਲ ਛੀਨਾ ਝਪਟੀ ਹੋ ਰਹੀ ਹੈ। ਫਿਰ ਮੈਂ ਵੀ ਬੈਗ ਨੂੰ ਪਕੜਿਆ ਤੇ ਇਸ ਦੌਰਾਨ ਮੈਂ ਸ਼ੋਰ ਵੀ ਪਾਇਆ, ਪਰ ਆਲੇ ਦੁਆਲੇ ਕਿਸੇ ਨੂੰ ਆਵਾਜ਼ ਸ਼ਾਇਦ ਨਹੀਂ ਸੁਣੀ, ਕੋਈ ਨਿਕਲਿਆ ਨਹੀਂ ਬਾਹਰ। ਉਸ ਦੌਰਾਨ ਮੈਂ ਡਿੱਗ ਪਈ ਹਾਂ, ਮੇਰੇ ਚੋਟ ਵੀ ਲੱਗੀ ਹੈ ਹੱਥ ਤੇ, ਖੂਨ ਵਗੈਰਾ ਵੀ ਨਿਕਲਿਆ। ਬਾਕੀ ਇਹ ਲੱਤ ਤੇ ਇਸ ਸਾਈਡ ਤੇ ਸਾਰੇ ਗੁੱਝੀਆਂ ਸੱਟਾਂ ਲੱਗੀ ਦੀਆਂ ਨੇ।
ਜੀ, ਕਿੰਨੇ ਕੁ ਵਜੇ ਦਾ
ਟਾਈਮ ਸੱਤ ਤੋਂ ਲੈ ਕੇ ਸਵਾ ਸੱਤ ਦੇ ਵਿੱਚ ਦਾ ਟਾਈਮ।
ਕੋਈ ਸੀਸੀਟੀਵੀ ਫੁਟੇਜ ਆਊਗੀ ਵਗੈਰਾ ਹੈਗੀ ਹੈ?
ਹਾਂਜੀ। ਹਾਂ।
ਹਾਂ, ਸੀਸੀਟੀਵੀ ਫੁਟੇਜ ਹੈਗੀ ਹੈ, ਕੈਮਰੇ 'ਚ ਨਿਕਲਦੇ ਪਿਆ।
ਹਾਂਜੀ ਹਾਂਜੀ ਹਾਂਜੀ। ਦੋ ਹਾਂ ਦੋ ਲੋਟਰੀਆਂ ਮੇਰੀਆਂ ਲੱਗੀਆਂ। ਇਹਦੇ ਬਾਅਦ ਉਹ ਵੀ ਗਿਰਿਆ, ਪਰ ਉਹ ਫਿਰ ਬੈਗ ਖਿੱਚ ਕੇ ਤੇ ਉਹ ਚਲਾ ਗਿਆ ਮੋਟਰਸਾਈਕਲ। ਹਾਂਜੀ।